ਲਾਜੇਂਦਰ ਦੇ ਮਾਡਲ थाना ਸ਼ਾ ਕੋਡ ਚ ਸੁਬਿੰਸ਼ਾ ਕੋਰ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29 7 25 ਨੂੰ ਸਵੇਰੇ 5:30 ਵਜੇ ਚਵਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸਿੰਘ ਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਤਰਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਅਫਸਰ ਇਨਸਪੈਕਟਰ ਬੁਨਿੰਦਰ ਸਿੰਘ ਫੋਲਰ ਨੂੰ ਦਿੱਤੇ ਜਿਨ੍ਹਾਂ ਨੇ ਇਸ ਮੁਕਾਦਮੇ ਦੀ ਗੰਇਤਾਂ ਨੂੰ ਦੇਖਦੇ ਹੋਇਆ ਤੁਰੰਤ ਮੁਕੱਦਮਾ ਰੈਲੇਵੈਂਟ ਸੈਕਸ਼ਨ ਤਹਿਤ ਜਿਹੜੀ ਆਟੈਂਪਟ ਟੂ ਮਰਡਰ ਸੈਕਸ਼ਨ ਦਾ ਦਰਜ ਕੀਤਾ ਜੋ ਇਸ ਮੁਕਾਦਮੇ ਦੀ ਗੰਇਤਾਂ ਦੇ ਮੰਦੇ ਨਜ਼ਰ ਮਾਜੋਗ ਐਸਐਸਪੀ ਜ਼ਿਲ੍ਹਾ ਜੰੰਦਾ ਤੇ ਹੱਥੀਸਤਾਰ ਹੰਦ ਸਿੰਘ ਵਰਖੀ ਦੀ ਵੱਲੋਂ ਸਵੇਤ ਐਸਪੀ ਸਰਵੀਤ رائے ਜਿਨੇ ਗਾਈਡ ਦੀ ਲਾਈਨ ਤੇ ਮੋੜਾ ਥਾਣਾ ਦੀ ਸਰਪੋਰਟ ਦੀ ਟੀਮ ਨੇ ਅਦੌਣਾ ਢੰਗ ਤਰੀਕਿਆਂ ਨਾਲ ਇਸਦੇ ਪਹਿਲਾਂ ਦੋ ਦੋਸ਼ੀ ਗ੍ਰਬਸਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੁਸੀਂ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਜਿਹੜਾ ਸੱਤਾਂ ਹਸਪੀਟਲ ਜਰਿੰਦਰ ਜਿਹੜੇ ਲਾਇ ਸੀਗਾ ਜਿਹਦੀ ਸੱਤਾਂ ਦੀ ਤਾਬਿਆ ਤਾ ਨਾ ਸੰਦਿਆ ਹਸਾ ਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਨਾਂ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋਸ਼ੀਆਂ ਨੂੰ ਗ੍ਰਿਫਤਰ ਕੀਤਾ ਜੋ ਇਸ ਮਾਮਲੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਵੇਂ ਗੁਰਪ੍ਰੀਤ ਸਿੰਘ ਕਾਲੂ ਬਸ਼ਾਲਜੀਤ ਰੋਹਲਾ ਅਭਿਸ਼ੇਕ ਕਾਰੂਰ ਪਬੀ ਅਤੇ ਅਮਨ ਅਨਮੋਲਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਰ ਕੀਤਾ ਔਰ ਇਹਨਾਂ ਬਿਸਵਰਤੇਗ ਦਾਤਰ ਜਿਹੜੇ ਸੀਗੇ ਔਰ ਕਈ ਦੇ ਦਸਤਾਵੇਜ਼ ਬRAND ਕੀਤਾ ਔਰ ਇਹਨਾਂ ਦਾ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮੰਨਤਾ ਹਸੂਗੀ ਤੱਕ ਇਹਦੇ ਮੁਕੱਦਮੇ ਦੀ ਸੁਧਾਇਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਔਰ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦੋਨ ਲਿਪ ਜਿਹੜਾ ਜਰਿੰਦਰ ਵਿਧਿਆਤੀ ਪੁਲਿਸ ਜਿਹੜੀ ਵਤਨਵਧ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ੜਨਾਗੇ ਪੁਲਿਸ ਇਸ ਤਰ੍ਹਾਂ ਦੇ ਅਪਰਾਧ ਨੂੰ ਜਲਦੀ ਹੀ ਜਿਹੜਿਆ ਕਾਨੂੰਨਾਂ ਦੇ ਜਿਹੜੀ ਸੁਰੱਖਾ ਵਿੱਚ ਬੰਦ ਕਰਨ ਲਈ ਪਾਵੰਦਾ ਹੈ ਥੈਂਕ ਯੂ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਬੈਟ ਫਾਰਮ ਇਜ਼ ਨਾਓ ਅਵੇਲੇਬਲ ਔਨ ਯੂਅਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ਇਅਰਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under platform www.checktrade.com slash nine two one seven six zero Chander Consultants Limited call him on this number 079 4079 5686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ